ਕੱਲ ਸਵੇਰੇ 9:15 ਵਜੇ ਸਾਨੂੰ ਇੱਕ ਇਨਫੋਰਮੇਸ਼ਨ ਮਿਲੀ ਸੀ ਕੰਟਰੋਲ ਰੂਮ ਰਾਹੀਂ ਕਿ ਲਖਨ ਦੇ ਕੇ ਪੰਡਾ ਪਿੰਡ ਹੈਗਾ, ਸੁਬਾਨਪੁਰ ਤੇ ਪੈਂਦਾ ਹੈ, ਇੱਥੇ ਦੋ ਬੰਦੇ, ਤਿੰਨ ਬੰਦੇ ਬਾਈਕ ਤੇ ਆਏ ਹੈ ਔਰ ਆ ਕੇ ਇਹਨਾਂ ਨੇ ਇੱਕ ਦੁਕਾਨ ਸੇ ਪੈਸੇ ਗਨ ਪੁਆਇੰਟ 'ਤੇ ਖੋਹ ਕਰਨ ਦੀ ਕੋਸ਼ਿਸ਼ ਕੀਤੀ ਹੈ ਔਰ ਦੁਕਾਨ ਦੇ ਬਾਹਰ ਇਹ ਦੋ ਰਾਊਂਡ ਫਾਇਰ ਕਰਕੇ ਉੱਥੋਂ ਫਰਾਰ ਹੋਏ ਹੈ। ਸਾਡੀ ਸੁਬਾਨਪੁਰ ਦੀ ਟੀਮ, SHO ਸਾਹਿਬ ਔਰ DSP ਸਾਹਿਬ ਉੱਥੇ ਮੌਕੇ 'ਤੇ ਕਿਸੇ ਔਰ ਮੌਕੇ ਕੋ ਦੇਖਣ ਰਸਤੇ ਦੇ ਵਿੱਚ ਸੀ। ਜਦੋਂ ਹੀ ਇਹਨਾਂ ਨੂੰ ਇਨਫੋਰਮੇਸ਼ਨ ਮਿਲੀ ਹੈ, ਉੱਦਾਂ ਹੀ ਇਹਨਾਂ ਨੇ ਆਪਣੀ ਗੱਡੀ ਉਹਨਾਂ ਦੇ ਪਿੱਛੇ ਲਾ ਲਈ ਔਰ ਬਕਾਇਦਾ ਬੜੀ ਮਿਹਨਤ ਔਰ ਬੜੀ ਦਲੇਰੀ ਨਾਲ ਇਹਨਾਂ ਨੇ ਹੌਟ ਚੇਸ ਕਰਕੇ ਉਹ ਤਿੰਨੋਂ ਬੰਦੇ ਰਾਉਂਡ ਅਪ ਕੀਤੇ ਮੌਕੇ ਤੇ, ਹੈ ਨਾ। ਉਹ ਬੰਦੋਂ ਨੇ ਗੱਡੀ ਇਹਨਾਂ ਦੀ ਗੱਡੀ ਵਿੱਚ ਮਾਰੀ ਬਾਈਕ, ਹੈ ਨਾ, ਜਿਸ ਕਰਕੇ ਉਹਨਾਂ ਨੂੰ ਥੋੜੀ ਬਹੁਤਾ ਚੋਟੇਂ ਵੀ ਲੱਗੀ ਹੈ ਔਰ ਅਸੀਂ ਤਿੰਨੋਂ ਬੰਦਿਆਂ ਨੂੰ ਰਾਉਂਡ ਅਪ ਕੀਤਾ ਹੈ।
ਮੈਡਮ, ਜਿਹੜੇ ਦੋਸ਼ੀ ਸੀਗੇ, ਗੱਡੀ ਦੇ ਵਿੱਚ ਸੀਗੇ ਜਾਂ ਬਾਈਕ 'ਚ ਸੀ?
ਇਹ ਬਾਈਕ, ਇਹ ਤਿੰਨੋਂ ਦੋਸ਼ੀ ਬਾਈਕ ਤੇ ਸੀ। ਪਲਸਰ ਬਾਈਕ ਇਹਨਾਂ ਦੇ ਕੋਲ ਬਰਾਮਦ ਕੀਤਾ ਸੀ। ਜਬ ਇਹਨਾਂ ਨੂੰ ਅਸੀਂ ਰਾਉਂਡ ਅਪ ਕੀਤਾ, ਰਾਉਂਡ ਅਪ ਕਰਨ ਤੋਂ ਬਾਅਦ ਇਹਨਾਂ ਦੇ ਅਸੀਂ ਦੋ ਵੈਪਨ ਰਿਕਵਰ ਕੀਤੇ ਹੈ। ਇੱਕ 7.62 ਬੋਰ का है, ਇੱਕ 7.65 mm का है। तो 32 ਬੋਰ ਅਤੇ 30 ਬੋਰ ਦਾ ਵੈਪਨ ਬਰਾਮਦ ਕੀਤਾ ਹੈ। ਨਾਲ ਅਸੀਂ 12 ਲਾਈਵ ਰਾਉਂਡਸ ਜਿਹੜੇ ਹੈ ਇਹਨਾਂ ਤੋਂ ਬਰਾਮਦ ਕੀਤੇ ਹੈ। ਔਰ ਇਹ ਬੰਦੇ ਜਿਹੜੇ ਹੈ ਤਿੰਨ, ਜਬ ਇਹਨਾਂ ਦੀ ਅਸੀਂ ਆਇਡੈਂਟੀਟੀ ਪਤਾ ਕੀਤੀ ਤਾਂ ਇਹਨਾਂ ਦਾ ਨਾਮ ਇੱਕ ਦੀਪਕ, ਦੂਜਾ ਬੰਦਾ ਪਰਮਜੀਤ ਪੰਮਾ, ਤੀਜਾ ਬੰਦਾ ਦਲਜੀਤ। ਇਹ ਹਮਾਰੇ ਨਾ ਡਿਸਗਰੰਟਲਡ ਡਿਫਾਲਟਰਸ हैं। ਇਹਨਾਂ ਦੇ ਉੱਪਰ ਟੋਟਲ ਇਹ ਸੁਬਾਨਪੁਰ का ਪਰਚਾ ਮਿਲਾ ਕੇ ਔਰ ਫਗਵਾੜਾ ਦੀ ਵਾਰਦਾਤ ਮਿਲਾ ਕੇ ਟੋਟਲ 26 ਵਾਰਦਾतें ਇਹਨਾਂ ਨੇ ਅਬ ਤੱਕ ਕੀਤੀ हैं। ਔਰ ਇਹ ਬੰਦੇ ਕੁਝ ਦਿਨੋਂ ਪਹਿਲੇ ਨਾ ਜਨਮਾਸ਼ਟਮੀ ਕੀ ਰਾਤ ਇੱਕ ਵਾਇਰਲ ਵੀਡੀਓ ਹੋਇਆ ਸੀ ਫਗਵਾੜੇ ਦੇ ਵਿੱਚ, ਜਿੱਥੇ ਤੁਸੀਂ ਦੇਖ ਸਕਦੇ ਹੋ ਕਿ ਤਿੰਨ ਬੰਦੇ ਜਿਨ੍ਹਾਂ ਨੇ ਮੂੰਹ ਬੰਨ੍ਹੇ ਹੋਏ ਸੀ, ਹਰਗੋਬਿੰਦ ਨਗਰ ਦੇ ਵਿੱਚ ਆ ਕੇ ਮੈਡੀਕਲ ਸ਼ਾਪ ਤੇ ਗਨ ਪੁਆਇੰਟ ਤੇ ਦੁਕਾਨਦਾਰ ਤੋਂ, ਮੈਡੀਕਲ ਸਟੋਰ ਵਾਲਿਆਂ ਤੋਂ ਪੈਸੇ ਲੁੱਟ ਕੇ ਲੈ ਗਏ ਸੀ। ਇਹ ਵਾਰਦਾਤ ਵੀ ਸਾਡੀ ਇਹ ਤਿੰਨੋਂ ਜਿਹੜੇ ਅਕਿਊਜ਼ਡ ਹੈ ਇਹਨਾਂ ਨੇ ਹੀ ਕੀਤੀ ਸੀ ਔਰ ਗਨ ਪੁਆਇੰਟ ਪਰ ਇਹਨਾਂ ਨੇ ਇਹ ਕਬੂਲਿਆ ਹੈ ਕਿ ਇਹ ਵਾਰਦਾਤ ਇਹਨਾਂ ਨੇ ਅੰਜਾਮ ਦਿੱਤੀ ਸੀ।
ਮੈਡਮ, ਜੇ ਆਪਾਂ ਗੱਲ ਕਰੀਏ ਜਿਵੇਂ ਕਿ ਸਮਾਜ ਵਿੱਚ ਜਿਹੜੇ ਕਿ ਅੱਜ ਦੇ ਯੂਥ ਇੱਦਾਂ ਦੇ ਜਿਹੜੇ ਕੰਮਾਂ ਦੇ ਵਿੱਚ ਜ਼ਿਆਦਾ ਇਨਵੋਲਵਮੈਂਟ ਹੁੰਦੀ ਹੈ ਕਿ ਸ਼ੋਰਟਕੱਟ ਰਸਤਾ ਜ਼ਿਆਦਾ ਅਪਣਾਉਂਦੀ ਹੈ ਕਿ ਲੁੱਟ ਖੋਹ ਜਾਂ ਇੱਦਾਂ ਦੀ ਵਾਰਦਾਤ ਨੂੰ ਅੰਜਾਮ ਦੇ ਕੇ, ਕਿਤੇ ਨਾ ਕਿਤੇ ਲੱਗਦਾ ਨਹੀਂ ਕਿ ਸਮਾਜ ਦੇ ਵਿੱਚ ਸੁਧਾਰ ਹੋਣ ਦੀ ਲੋੜ ਹੈਗੀ?
ਜਿਹੜੀ ਵਾਰਦਾਤ ਦੀ ਗੱਲ ਹੈ, ਇੱਦਾਂ ਦੀ ਵਾਰਦਾਤ ਤੁਸੀਂ ਅਗਰ ਦੇਖੋਗੇ ਰਿਕਾਰਡ, ਤਾਂ ਉਹੀ ਬੰਦੇ ਕਰਦੇ ਹੈ ਜਿਹੜੇ ਬੇਲ ਤੇ ਵਾਪਸ ਆਉਂਦੇ ਹੈ, ਕਿਉਂਕਿ ਉਹਨਾਂ ਦੀ ਨੀਅਤ ਔਰ ਫਿਤਰਤ ਦੋਨੋਂ ਹੀ ਨਹੀਂ ਬਦਲਦੀ ਹੈ। ਚੋਰੀ ਔਰ ਕ੍ਰਾਈਮ ਜਿਹੜਾ ਹੈ, that is a source of income, ਉਹ ਉਹਨਾਂ ਦੇ ਵਾਸਤੇ ਸੋਰਸ ਆਫ ਇਨਕਮ ਹੈ। ਤਾਂ ਅਸੀਂ ਇਹ ਤੁਸੀਂ ਦੇਖ ਸਕਦੇ ਹੋ, ਇਹ ਬੰਦੇ ਪਿੱਛੇ ਤਿੰਨੋਂ ਮਿਲ ਕੇ ਇਹਨਾਂ ਨੇ 26 ਇਹਨਾਂ ਦੇ ਉੱਪਰ ਪਰਚੇ ਦਰਜ ਹੈ, 26 ਪਰਚੇ ਦਰਜ ਹੈ। ਇਹ ਟ੍ਰੇਨਡ ਹੈ ਵੈਪਨ ਸੇ ਬਿਲਕੁਲ ਵਾਰਦਾਤ। ਫਿਰ ਇਸ ਕਰਕੇ ਅਸੀਂ ਇੱਦਾਂ ਦੇ ਬੰਦੇ ਨਾ ਅਸੀਂ ਇਹਨਾਂ ਦਾ ਪ੍ਰੋਪਰ ਤੁਸੀਂ ਦੇਖ ਸਕਦੇ ਹੋ ਕਿ ਨਾ ਇਹਨਾਂ ਨੂੰ ਰਾਉਂਡ ਅਪ ਕਰਕੇ ਅਸੀਂ ਬਾਰ-ਬਾਰ ਹੀ ਚੈੱਕ ਕਰਦੇ ਹਾਂ ਬੇਲਡ ਆਊਟ। ਹੁਣ ਵੀ ਅਸੀਂ ਜਬ ਕੱਲ ਇਹਨਾਂ ਦੀ ਸ਼ਨਾਖਤ ਕੀਤੀ ਹੈ ਤਾਂ ਸਾਨੂੰ ਪਤਾ ਲੱਗਾ ਇਹ ਪਹਿਲੇ ਵੀ ਵਾਰਦਾਤ ਕਰ ਚੁੱਕੇ ਹੈ ਔਰ ਖਾਲੀ ਕਪੂਰਥਲੇ ਨਹੀਂ, ਇਹਨਾਂ ਦੇ ਉੱਪਰ ਪਰਚੇ ਰਾਮਾ ਮੰਡੀ, ਬਾਰਾਦਰੀ, NDPS ਕੇ ਪਰਚੇ ਦਰਜ ਹੈ ਕਮਿਸ਼ਨਰੇਟ ਦੇ ਵਿੱਚ। ਹਾਂ, ਰਹਿਣ ਵਾਲੇ ਇਹ ਮਕਸੂਦਾ ਕੇ ਹੈ, ਜਲੰਧਰ ਰੂਰਲ ਇਹਨਾਂ ਨੇ ਵਾਰਦਾਤ ਕੀਤੀ ਹੈ, ਫਗਵਾੜੇ ਕੀਤੀ ਹੈ, ਕਪੂਰਥਲਾ। तो ਪੂਰੇ ਕੇ ਪੂਰੇ ਤੁਸੀਂ ਦੇਖ ਸਕਦੇ ਹੋ ਰੇਂਜ ਪਲੱਸ ਕਮਿਸ਼ਨਰੇਟ ਔਰ ਹੁਸ਼ਿਆਰਪੁਰ ਟਾਂਡਾ ਵੀ ਇਹ ਐਕਟਿਵ ਰਹੇ ਹੈ। ਇਹਨਾਂ ਨੇ ਪਿੱਛੇ ਬਹੁਤ ਵਾਰਦਾतें ਕੀਤੀ ਹੋਈ ਹੈ। ਤੋ ਇੱਦਾਂ ਦੇ ਬੰਦਿਆਂ ਨੂੰ ਅਸੀਂ ਰਾਉਂਡ ਅਪ ਜ਼ਰੂਰ ਕਰਦੇ ਹਾਂ ਤਾਂ ਕਿ ਨਾ ਕੋਈ ਇਨਸਿਕਿਉਰਿਟੀ ਨਾ ਆਵੇ ਲੋਕਾਂ ਦੇ ਵਿੱਚ ਕਿ ਇੱਦਾਂ ਦੀ ਵਾਰਦਾਤ ਕਰਕੇ ਬੰਦਾ ਫਰਾਰ ਘੁੰਮ ਸਕਦਾ ਹੈ।
ਯਾਰ, ਕੋਈ ਨਸ਼ੇ ਕੇ ਵੀ ਆਦੀ ਹੈ?
ਮੈਡਮ, ਵੈਪਨ
ਮੈਡਮ, ਨਸ਼ੇ ਦੇ ਵੀ
ਇਹ ਮੈਡਮ
ਦੀ ਜੇ ਗੱਲ ਕਰੀਏ, ਵੈਪਨ ਦੀ ਗੱਲ ਕਰੀਏ ਮੈਡਮ, ਵੈਪਨ ਕਿੱਥੋਂ ਆਏ ਸੀਗੇ ਉਹਨਾਂ
ਆਦੀ ਹੈਗੇ ਆ?
ਵੈਪਨ ਹੁਣ ਅਸੀਂ ਇਹਨਾਂ ਨੂੰ ਰਿਮਾਂਡ ਤੇ ਲਿਆ ਹੋਇਆ ਹੈ।
ਕੋਲ?
ਹੁਣ ਅਸੀਂ ਪੁੱਛਗਿੱਛ ਕਰਾਂਗੇ ਕਿ ਕਿੱਥੋਂ ਇਹ ਵੈਪਨ ਇਲੀਗਲ ਇਹਨਾਂ ਨੂੰ ਪੂਰਾ ਮੁਹੱਈਆ ਹੋ ਰਹੇ ਹੈ। ਤਾਂ ਉਹ ਅਸੀਂ ਪੁੱਛਗਿੱਛ ਕਰਕੇ ਜਦੋਂ ਵੀ ਕੋਈ ਸਾਨੂੰ ਸਫਲਤਾ ਮਿਲੇਗੀ, ਤੁਹਾਡੇ ਨਾਲ ਵਾਪਸ ਸ਼ੇਅਰ ਕਰਾਂਗੇ।
ਇਹ ਨਸ਼ੇ ਦੇ ਆਦੀ ਸੀਗੇ ਜੀ?
ਇਹ ਹੁਣ ਤੱਕ ਅਸੀਂ ਇਹਦੇ ਬਾਰੇ ਤਸਦੀਕ ਨਹੀਂ ਕਰ ਪਾਏ ਕਿ ਇਹ ਨਸ਼ੇ ਦੇ ਆਦੀ ਹੈ ਕਿ ਨਹੀਂ। ਬਸ ਯੈਸ, ਇਹਨਾਂ ਦੇ ਉੱਪਰ NDPS ਕੇ ਪਰਚੇ ਪਿੱਛੇ ਦਰਜ ਹੈ, तो ਇਹ ਆਦੀ ਤੋਂ ਹੁਣ ਅਸੀਂ ਦੇਖਦੇ ਹਾਂ, ਪਰ ਇਹਨਾਂ ਨੇ ਨਸ਼ਾ ਵੇਚਣੇ ਕੇ ਪਰਚੇ ਜ਼ਰੂਰ ਇਹਨਾਂ ਦੇ ਉੱਪਰ ਦਰਜ ਹੈ।
ਮੈਡਮ, ਹੋ ਸਕਦਾ ਕਿ
ਇਹ ਮੈਡਮ, ਜਿਸ ਤਰ੍ਹਾਂ ਇਹ ਇੰਨੀ ਦੇਰ ਤੋਂ ਇੰਨੇ ਪਰਚੇ ਦਰਜ ਸੀ, ਇੰਨੀ ਦੇਰ ਤੋਂ ਪੁਲਿਸ ਦੀ ਗ੍ਰਿਫਤ ਤੋਂ ਕਿੱਦਾਂ ਇਹ ਬਚੇ ਰਹੇ?
ਨਹੀਂ, ਇੱਦਾਂ ਨਹੀਂ ਹੈ, ਇਹ ਜ਼ਰੂਰ ਸਜ਼ਾ ਕੱਟ ਕੇ ਆਏ। ਇਹਨਾਂ ਦੇ ਉੱਪਰ 2020, 2015, 17, 21, 24, 23 ਹਰ ਸਾਲ ਪਰਚੇ ਦਰਜ ਹੈ। तो ਕਈ ਵਾਰੀ ਹੁਣ ਨਾ ਇਹਨਾਂ ਦੇ ਉੱਪਰ ਸੈਕਸ਼ਨ ਲੱਗਦੇ ਹੈ, ਇਹ ਬੰਦੇ ਜੇਲ੍ਹ ਜਾਂਦੇ ਹੈ, ਵਾਪਸ ਇਹ ਬੇਲ ਤੇ ਆ ਜਾਂਦੇ ਹੈ।
ਮੈਡਮ, ਇਹਨਾਂ ਤੋਂ ਇਲਾਵਾ ਹੋਰ ਵੀ ਕੋਈ ਇਹਨਾਂ ਦਾ ਗੈਂਗ ਹੈ ਕੋਈ ਵੱਡਾ, ਹੋ ਸਕਦਾ ਨਿਕਲ ਸਕਦਾ ਕੁਛ?
ਉਹ ਹੁਣ ਜਿਹੜਾ ਹੁਣ ਤੱਕ ਅਸੀਂ ਪੁੱਛਗਿੱਛ ਕੀਤੀ ਹੈ, ਹਲੇ ਤੋਂ ਇਹ ਤਿੰਨ ਹੀ ਹੈ ਜਿਹੜੇ ਮਿਲ ਕੇ ਤਿੰਨੋਂ ਵਾਰਦਾਤ ਕਰਦੇ ਹੈ।
ਮੈਡਮ, ਤੁਹਾਡੇ ਕਹਿਣ ਦਾ ਮਤਲਬ ਕਿ ਕਿਤੇ ਨਾ ਕਿਤੇ ਜਿਹੜੇ ਕਿ ਪਹਿਲੇ ਕ੍ਰਿਮੀਨਲ ਬੰਦੇ ਹੈਗੇ, ਉਹੀ ਆਉਣ ਵਾਲੇ ਟਾਈਮ 'ਤੇ ਵਾਰਦਾਤਾਂ ਨੂੰ ਅੰਜਾਮ
ਬਾਕੀ ਉਹੀ ਦੁਬਾਰਾ ਵਾਰਦਾतें ਕਰਦੇ ਹੈ। ਇਸ ਕਰਕੇ ਕੰਟੀਨਿਊਸਲੀ ਅਸੀਂ ਮੁਹਿੰਮ ਚਲਾਉਂਦੇ ਹਾਂ ਕਿ ਜਿੱਥੇ ਅਸੀਂ ਬੇਲਡ ਆਊਟ ਸਨੈਚਰ, ਚੋਰ ਔਰ ਰੋਬਰਸ, ਜਿਹੜੇ ਤੁਸੀਂ ਡਿਕੋਇਟਸ ਕਹਿ ਸਕਦੇ ਹੋ, ਉਹਨਾਂ ਨੂੰ ਅਸੀਂ ਚੈੱਕ ਕਰਦੇ ਹਾਂ। ਔਰ ਪਿੱਛੇ ਵੀ ਕਪੂਰਥਲੇ ਦੇ ਵਿੱਚ ਅਸੀਂ ਕੰਟੀਨਿਊਸਲੀ ਰਾਉਂਡ ਅਪ ਕਰ ਰਹੇ ਹਾਂ, ਕਿਉਂਕਿ ਪਿੱਛੇ ਸਾਡੇ ਨੋਟਿਸ ਦੇ ਵਿੱਚ ਆਇਆ ਥਾ ਕਿ ਕੁਝ ਇੱਕ ਏਰੀਆ ਦੇ ਵਿੱਚ ਬਾਹਰੋਂ ਬੰਦੇ ਆ ਕੇ ਕ੍ਰਾਈਮ ਕਰ ਰਹੇ ਥੇ। ਤਾਂ ਅਸੀਂ ਹੁਣ ਮੁਹਿੰਮ ਚਲਾਈ ਹੋਈ ਹੈ। ਜਿੱਦਾਂ ਕਿ ਮੈਂ ਤੁਹਾਨੂੰ ਦੱਸਣਾ ਹੈ ਕਿ ਫਗਵਾੜੇ ਦੇ ਵਿੱਚ ਵੀ ਕੱਲ ਅਸੀਂ ਤਿੰਨ ਬੰਦੇ ਰਾਉਂਡ ਅਪ ਕੀਤੇ ਹੈ। ਦੋ ਬੰਦੇ ਮਨਦੀਪ ਕੁਮਾਰ ਉਰਫ ਗੰਜਾ, ਦੂਜਾ ਮੰਗਤ ਰਾਮ ਉਰਫ ਗੋਪੀ। ਇਹਨਾਂ ਨੇ 2023 ਦੇ ਵਿੱਚ ਨਾ ਵਾਰਦਾਤ ਕੀਤੀ ਸੀ ਸਨੈਚਿੰਗ ਦੀ। ਇਹ ਐਕਟਿਵਾ ਸਨੈਚ ਕਰਕੇ ਲੈ ਗਏ ਸੀ ਇੱਕ ਬੰਦੇ ਤੋਂ। ਹੁਣ ਇਹਨਾਂ ਨੂੰ ਅਸੀਂ ਪਰਸੋਂ ਰਾਤੀ ਇਹ ਦੁਬਾਰਾ ਕੋਈ ਵਾਰਦਾਤ ਅੰਜਾਮ ਕਰਨੇ ਰਾਤ ਮੇਂ ਆਏ ਤੇ ਸਾਡੀ ਪੈਟਰੋਲਿੰਗ ਪਾਰਟੀ ਨੇ ਇਹਨਾਂ ਨੂੰ ਰਾਉਂਡ ਅਪ ਕੀਤਾ ਹੋਇਆ ਹੈ। ਔਰ ਰਾਉਂਡ ਅਪ ਕਰਨ ਤੋਂ ਬਾਅਦ ਸਾਨੂੰ ਇਹ ਪਤਾ ਲੱਗਿਆ ਕਿ ਇਹਨਾਂ ਨੇ ਕਰੀਬ ਕਰੀਬ 10 ਜੋ ਗੱਡੀਆਂ ਹੈ ਉਹ ਖੋਈ ਹੈ। ਸੋ ਔਰ ਇਹਨਾਂ ਦੇ ਦੋ ਸਾਥੀ ਹੋਰ ਹੈ ਜਿਹੜੇ ਫਰਾਰ ਹੈ, ਉਹਨਾਂ ਦੀ ਵੀ ਅਸੀਂ ਢੂੰਡ ਕਰ ਰਹੇ ਹਾਂ। ਬਹੁਤ ਜਲਦੀ ਉਹ ਵੀ ਅਸੀਂ ਕਾਬੂ ਕਰਾਂਗੇ।
ਮੈਡਮ, ਜਿਹੜੀਆਂ 10 ਗੱਡੀਆਂ ਉਹ ਰਿਕਵਰ ਹੋ ਗਈਆਂ?
ਯੈਸ।
ਇਹ ਮੈਡਮ, ਜਿਹੜੇ ਜਿਨ੍ਹਾਂ ਦੇ ਚੋਰੀ ਹੋਇਆ ਵਾਹਨ ਹੋਏ, ਉਹਨਾਂ ਨੂੰ ਹੈਂਡਓਵਰ?
ਅਸੀਂ ਉਹ ਉਹਨਾਂ ਨੂੰ ਹੁਣ ਤੋਂ this is part of case property ਹੈ, ਉਹਨਾਂ ਨੂੰ ਕੋਰਟ ਤੇ ਵਹੀਕਲ ਮਿਲ ਸਕਦੇ ਹੈ।
ਮੈਡਮ, ਕਦੋਂ ਤੋਂ ਕਰ ਰਹੇ ਸੀਗੇ ਇਹ ਕੰਮ ਜਿਹੜਾ ਗੱਡੀਆਂ ਦੀ ਚੋਰੀਆਂ ਕਰਦੇ ਹੈ?
ਹੁਣ ਤੁਸੀਂ ਦੇਖ ਸਕਦੇ ਹੋ 2023 ਦਾ ਮੁਕੱਦਮਾ ਹੈ, ਹੈ ਨਾ? तो ਇਹ ਕਰੀਬ 2-3 ਸਾਲ ਸੇ ਐਕਟਿਵ ਹੈ ਬੰਦੇ। ਹੁਣ ਦੂਜਾ ਬੰਦਾ ਤੁਸੀਂ ਦੇਖ ਸਕਦੇ ਹੋ, ਦੂਸਰਾ ਇੱਕ ਹੋਰ ਬੰਦਾ ਅਸੀਂ ਰਾਉਂਡ ਅਪ ਕੀਤਾ ਹੈ ਫਗਵਾੜੇ ਦੇ ਵਿੱਚ। ਇੱਕ ਚੋਰ ਹੈ ਜਿਹਨੇ 13 ਪੀਪੇ ਰਿਫਾਈਨਡ ਘੀ ਕੀ ਚੋਰੀ ਕੀਤੀ ਹੈ। 9 ਤੋਂ ਅਸੀਂ ਬਰਾਮਦ ਕਰ ਲਏ ਹੈ, ਪਰ ਚਾਰ ਇਹਨਾਂ ਨੇ ਕਿਤੇ ਵੇਚ ਦਿੱਤੇ ਹੈ। तो ਇਸ ਤਰ੍ਹਾਂ ਦੀ ਮੁਹਿੰਮ ਅਸੀਂ ਕੰਟੀਨਿਊਸਲੀ ਚਲਾ ਰਹੇ ਹਾਂ ਤਾਂ ਕਿ ਜਿਹੜੇ ਬੰਦੇ ਹੈ, ਹੈ ਨਾ, ਜੋ ਸਨੈਚਰ ਹੈ, ਚੋਰ ਹੈ, ਰੋਬਰਸ ਹੈ, ਡਕੋਇਟਸ ਹੈ, ਅਸੀਂ ਇਹਨਾਂ ਤੇ ਠੱਲ ਪਾਈਏ ਔਰ ਪਬਲਿਕ ਨੂੰ ਇੱਕ ਸਿਕਿਉਰ ਮਾਹੌਲ ਦੇਈਏ ਤਾਂ ਕਿ ਉਹ ਬਾਜ਼ਾਰ ਮੇਂ ਆਪਣੀ ਸ਼ਾਪਿੰਗ ਔਰ ਜਿਹੜਾ ਵੀ ਉਹ ਰੋਜ਼ਮਰਰਾ ਦਾ ਕੰਮ ਹੈ, ਉਹ ਕਰ ਸਕੇ।